ਫੋਟੋ ਪੰਨੇ ਚ ਪੰਨੇ ਬੁਲ੍ਹੇ ਕੋ ਕਾਜੀ ਪਾਣਾ ਚਲਾ ਜਾ ਚਲਾ ਜਾ ਅਧਿਕਾਰ ਨਹੀਂ ਕੋਣੀ ਯਾਰ ਇਹ ਇਹ ਟ੍ਰੇਨ 12204 ਅੰਮ੍ਰਿਤਸਰ ਤੋਂ ਸਾਰਸਾ ਗਰੀਵੜ ਇਹ ਜਾ ਰਹੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕੇ ਤੇ ਖੜੀ ਹੈ ਇਹ ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਕਸਟਮਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਅਸੀਂ ਜਲਦੀ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗ ਨੂੰ ਬੁਝਾ ਰਹੇ ਹਾਂ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਤੇ ਕਿੱਥੋਂ ਚੱਲ ਸੀ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਕਿੱਲੇ ਕੱਦਾਂ ਦਾ ਆ ਜਿਆਦਾ ਜਿਹੜਾ ਮੇਜਰ ਇਹ ਕਾ ਡੈਮੇਜ ਉਹ ਇੱਕ ਡੱਬੇ ਦਾ ਹੋਇਆ ਤੇ ਆ ਨਾਲ ਵੀ ਇੱਕ ਡੱਬਾ ਹੋਰ ਹੈ ਇਹਨੂੰ ਥੋੜਾ ਜਿਹਾ ਨੁਕਸਾਨ ਹੋਇਆ ਸਵਾਰੀਆਂ پیچھے ਸਵਾਰੀਆਂ ਬਿਲਕੁਲ ਹਜ ਤੱਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਫੋਟੋ ਉੱਪਰ ਨਹੀਂ ਜਪੜੀ ਬੋਲੋ ਕਾਜੀ ਪਾਟਾ ਕਰਾਇਆ આ જો કરવા ચલાવતો હતો એને દેલિયા અધિકારની કોની જાડે તો એક જો કરવા મે ઓય કાલની ખાવા પડી દેવા યે એ ટ્રેન 12204 અમરસલ ટુ સારસા ગરીબડા ਇਹ ਜਾਰੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕੇ ਤੇ ਖੜੀ ਹੈ ਇਹ। ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਖੜੀ ਗਸਟ ਵਾਲੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ। ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗੇ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਇਹ ਕਿੱਥੋਂ ਚੱਜੀ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਜਿਹੜੇ ਪੱਧਰ ਦਾ ਆ ਜਿਆਦਾ ਜਿਹੜਾ ਮੇਜਰ ਇਹ ਕ ਡੈਮੇਜ ਹੋ ਇੱਕ ਡਬੇ ਦਾ ਹੋਇਆ ਤੇ ਆ ਨਾਲ ਵੀ ਇੱਕ ਡਬਾ ਹੋ ਰਿਹਾ ਇਹਨੂੰ ਥੋੜੇ ਜਿਹਾ ਨੁਕਸਾਨ ਹੋਇਆ ਜੀ ਜੀ ਸਵਾਰੀਆਂ ਸਵਾਰੀਆਂ ਬਿਲਕੁਲ ਹਜੇ ਤੱਕ ਇਹ ਤਾਂ ਪਾਰਟ ਆਫ ਅ ਇਨਵੈਸਟੀਗੇਸ਼ਨ ਹੈ